ਸਜਣ ਮੇਰੇ ਰੰਗੁਲੇ ਜਾਇ ਸੁਤੇ ਜੀਰਾਣਿ, ਜਾਇ ਸੁਤੇ ਜੀਰਾਣਿ।
ਇਹ ਜ਼ਰੂਰ ਸਾਰੇ ਸੁਰਤ ਵਿੱਚ ਲੈ ਕੇ ਆਇਓ। ਵੇਖੋ, ਇਹਨੂੰ ਕੰਨ ਰਸ ਨਹੀਂ ਬਣਾਈਦਾ। ਜਿਹੜੇ ਗੀਤ ਕੰਨ ਰਸ ਬਣਾਉਣੇ ਸੀ, ਉਹ ਅਸੀਂ ਮਨ 'ਚ ਵਸਾਈ ਫਿਰਦੇ। ਤੁਹਾਡੇ ਕੰਨਾਂ ਦੀਆਂ ਮੁੰਦਰਾਂ ਦੱਸਦੀਆਂ ਨੇ ਵੀ ਗੀਤਾਂ ਨੂੰ ਮਨ ਵਿੱਚ ਵਸਾ ਲਿਆ ਹੈ, ਵਸਾ ਲਿਆ। ਮੇਰੀਓ ਭੈਣੋ, ਸਾਦਗੀ ਛੱਡ ਕੇ ਫੈਸ਼ਨ ਪ੍ਰਸਤੀਆਂ ਦੱਸਦੀਆਂ ਨੇ ਵੀ ਨਾਟਕਾਂ ਤੇ ਫਿਲਮਾਂ ਨੂੰ ਮਨ ਵਿੱਚ ਵਸਾ ਲਿਆ ਹੈ। ਇਹ ਲੱਗਦਾ ਹੈ, ਪਰ ਵਸਾਣਾ ਆ ਵਸਾਓ। ਜ਼ਿੰਦਗੀ ਚੋਂ ਗੁਣਾਂ ਦਾ ਚਲੇ ਜਾਣਾ, ਸੱਜਣਾਂ ਦਾ ਚਲੇ ਜਾਣਾ। ਫਿਰ ਅੰਦਰ ਅੰਦਰ ਇਹ ਗਹਿਰੇ ਤਲ ਦੇ ਉੱਤੇ ਅਸੀਂ ਵੈਰਾਗ ਵਿੱਚ ਆਈਏ ਵੀ ਕੱਖ ਨਹੀਂ ਰਿਹਾ ਮੇਰੇ ਪੱਲੇ। ਨਾ ਮੈਂ ਉੱਠਦਾ, ਨਾ ਮੈਂ ਇਸ਼ਨਾਨ ਕਰਦਾ, ਨਾ ਮੇਰੇ ਕੋਲ ਨਿਤਨੇਮ ਹੈ, ਨਾ ਬਾਣੀ ਪੜ੍ਹਦਾ, ਨਾ ਮੈਂ ਚੰਗਾ ਬੋਲਦਾ, ਨਾ ਮੈਂ ਚੰਗਾ ਵੇਖਦਾ, ਨਾ ਮੈਂ ਚੰਗਾ ਸੁਣਦਾ। ਇੰਨੇ ਔਗਣ ਈ। ਲੈ ਜਦੋਂ ਮੈਂ ਅੰਦਰ ਵੇਖਦਾ ਤੇ ਸੁੱਤੇ ਪਏ ਰਹਿ ਗਏ, ਸੁਰਤ ਸੁੱਤੀ ਰਹੀ, ਲੁੱਟਿਆ ਗਿਆ, ਲੁੱਟਿਆ ਗਿਆ ਸਾਰਾ ਕੁਝ ਮੇਰਾ। ਮੇਰਾ ਤੇ ਖਜ਼ਾਨਾ ਹੀ ਲੁੱਟਿਆ ਗਿਆ, ਸੱਜਣ ਤੇ ਗਏ, ਗੁਣ ਤੇ ਗਏ, ਕੱਖ ਵੀ ਨਹੀਂ ਰਿਹਾ। ਵੀ ਮੇਰੇ ਕੋਲ ਤੇ ਕੋਈ ਗੁਣ ਨਹੀਂ, ਗੱਲ ਗੱਲ ਤੇ ਮੈਂ ਗਾਲ ਕੱਢਦਾ, ਮਾੜਾ ਬੋਲਦਾ, ਮਾੜਾ ਵੇਖਦਾ, ਮਾੜਾ ਸੁਣਦਾ, ਮੇਰੀ ਜ਼ਿੰਦਗੀ 'ਚ ਤੇ ਕੋਈ ਸੱਜਣ ਨਹੀਂ। ਸੱਜਣ ਅਸਲ 'ਚ ਇਹੋ ਹੀ ਹੈ। ਇਹ ਗੁਣ ਸਾਡੇ ਸੱਜਣ ਹਨ। ਹਾਂਜੀ।
ਸਜਣ ਮੇਰੇ ਰੰਗੁਲੇ, ਸਜਣ ਮੇਰੇ ਰੰਗੁਲੇ ਜਾਇ ਸੁਤੇ ਜੀਰਾਣਿ, ਜਾਇ ਸੁਤੇ ਜੀਰਾਣਿ। ਤਨ ਜੋਬਨ ਫੁੱਲੜਾ ਨਾਠੀਅੜੇ ਦਿਨ ਚਾਰ। ਪੱਬਣ ਕੇਰੇ ਪਤ ਜਿਉ ਢਲ ਢੁਲ ਜੁੰਮਣ ਹਾਰ। ਸਜਣ ਮੇਰੇ ਰੰਗੋਲੇ, ਸਜਣ ਮੇਰੇ ਰੰਗੋਲੇ ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ।
ਗੁਰੂ ਜੀ ਕਹਿੰਦੇ, ਸੜ ਜਾਣਾ ਬਈ ਸਰੀਰ ਤੇਰਾ, ਧਨ ਜੋਬਨ ਅਰ ਫੁੱਲੜਾ। ਧਨ ਬਹੁਤਾ ਚਿਰ ਨਹੀਂ ਰਹਿੰਦਾ, ਜਵਾਨੀ ਬਹੁਤਾ ਚਿਰ ਨਹੀਂ ਰਹਿੰਦੀ, ਫੁੱਲ ਸਦਾ ਨਹੀਂ ਖਿੜਿਆ ਰਹਿੰਦਾ। ਛੱਪੜਾਂ ਦੇ ਆਲੇ ਦੁਆਲੇ ਚੌਪੱਤੀ ਪੈਦਾ ਹੋ ਜਾਂਦੀ ਹੈ, ਪਾਣੀ ਜਦੋਂ ਢਲ ਗਿਆ ਉਹ ਸੜ ਸੁੱਕ ਜਾਂਦੀ ਹੈ। ਸਰੀਰ ਸੜ ਜਾਣਾ ਹੈ, ਗੁਣ ਇਕੱਠੇ ਕਰ ਜ਼ਿੰਦਗੀ 'ਚ, ਗੁਣ। ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ ਹੈ, ਪਰ ਜ਼ਿੰਦਗੀ 'ਚ ਗੁਣ ਲੈ ਕੇ ਆ, ਤੇਰੇ ਗੁਣ ਜਿਉਂਦੇ ਰਹਿਣਗੇ। ਇਹ ਨਾ ਹੋਵੇ ਕਿ ਸਰੀਰ ਤੇ ਇੱਕ ਦਿਨ ਲੁੱਟਿਆ ਹੀ ਜਾਣਾ, ਉਦੋਂ ਪਹਿਲਾਂ ਪਹਿਲਾਂ ਹੀ ਕੰਗਾਲ ਹੋ ਜਾਏ। ਦੇਹ ਤੇ ਜਾਣੀ ਹੋਈ ਹੈ ਸਭ ਦੀ, ਇਹ ਤੇ ਸਿਸਟਮ ਹੈ ਮਾਲਕ ਦਾ। ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਹੇੜੇ ਬੁੱਤੀ ਧਾ ਸੇ ਜਾਨੀ ਚੱਲ ਗਏ। ਸਰੀਰ ਨੇ ਤੇ ਇੱਕ ਦਿਨ ਖਤਮ ਹੋਣਾ ਹੀ ਹੋਣਾ ਹੈ, ਪਰ ਤੇਰੇ ਗੁਣ ਰਹਿ ਜਾਣਗੇ। ਜਿਹੜੇ ਗੁਣ ਇਕੱਠੇ ਕਰਦਾ ਹੈ, ਗੁਣ ਜਿਉਂਦੇ ਰਹਿ ਜਾਣਗੇ। ਗੁਣ ਰਹਿ ਜਾਣਗੇ, ਸਰੀਰ ਸੜ ਜਾਏਗਾ। ਪਰ ਜੇ ਜ਼ਿੰਦਗੀ ਚੋਂ ਗੁਣ ਹੀ ਚਲੇ ਗਏ, ਤੇ ਜਿੱਦਣ ਤੇਰਾ ਸਰੀਰ ਗਿਆ, ਉਦਣ ਤੋਂ ਬਾਅਦ ਤੇਰੀ ਹਸਤੀ ਖਤਮ। ਸਰੀਰ ਵੀ ਗਿਆ, ਗੁਣ ਤੇ ਪਹਿਲਾਂ ਹੀ ਨਹੀਂ ਸੀ ਕੋਈ, ਗੁਣ ਤੇ ਪਹਿਲਾਂ ਹੀ ਪੱਲੇ ਨਹੀਂ ਸੀ ਕੋਈ। ਤੇਰੇ ਗੁਣਾਂ ਨੇ ਤੇ ਜਿਉਂਦੇ ਰਹਿ ਜਾਣਾ ਸੀ, ਗੁਣ ਜਿਉਂਦੇ ਰਹਿ ਜਾਣੇ ਸੀ। ਸਰੀਰ ਤੇ ਭਾਈ ਸਭ ਦਾ ਹੀ ਸੜਿਆ ਹੈ। ਕੋਈ ਵੀ ਗੁਰੂ ਪੈਗੰਬਰ ਕੋਈ ਐਸਾ ਨਹੀਂ ਜਿਹਦਾ ਸਰੀਰ ਨਾ ਸੜਿਆ ਹੋਵੇ। ਬਾਡੀ ਸਭ ਦੀ ਇੱਕੋ ਜਿਹੀ ਹੈ। ਇਹੋ ਤਨ ਹੋਏਗੋ ਭਸਮ ਕੀ ਢੇਰੀ। ਸਰੀਰ ਸੜ ਜਾਂਦਾ ਹੈ, ਗੁਣ ਨਹੀਂ ਸੜਦੇ। ਜ਼ਿੰਦਗੀ 'ਚ ਸੱਜਣ ਉਹ ਨਾ ਚਲੇ ਜਾਣ ਕਿਤੇ।
ਇਹੋ ਤਨ ਜਾਏਗਾ, ਸਕੋ ਤਾਂ ਲੇਹੁ ਨਾਂਗੇ ਪਾਵ ਹੋਤੇ ਗਏ ਜਿਨ ਕੇ ਲਾਖ ਕਰੋੜ।
ਲੱਖਾਂ ਕਰੋੜਾਂ ਵਾਲੇ ਨੰਗੇ ਪੈਰੀਂ ਗਏ। ਕਲੀਅਰ ਜਿਹੀ ਸਿੱਧੀ ਜਿਹੀ ਗੱਲ ਹੈ, ਤਾਂ ਸਿੱਧਾ ਜਿਹਾ ਅਰਥ ਕਰੀਏ ਵੀ ਮੁਰਦੇ ਨੂੰ ਕਦੇ ਨਾਈਕੀ ਦੇ ਸ਼ੂ ਪਾਏ ਵੇਖੇ, ਬ੍ਰਾਂਡਡ ਪਾਏ ਵੇਖੇ? ਅਸਲ ਵਿੱਚ ਮੁਰਦੇ ਦੇ ਜੁੱਤੀ ਪਾਉਂਦੇ ਹੀ ਨਹੀਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸ਼ੁਰੂ ਤੋਂ ਹੀ ਨਹੀਂ ਪਾਉਂਦੇ, ਮੁਰਦਾ ਨੰਗੇ ਪੈਰੀਂ ਜਾਂਦਾ, ਜੁੱਤੀ ਨਹੀਂ ਪਾਉਂਦੇ। ਜਰਾਬਾਂ ਵੀ ਪਾ ਦੇਣਗੇ, ਪੈਂਟ ਵੀ ਪਾ ਦੇਣਗੇ, ਪਰ ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋੜ, ਕਰੋੜਾਂ ਨਹੀਂ, ਲੱਖਾਂ ਕਰੋੜ ਨੇ ਜਿਨ੍ਹਾਂ, ਲੱਖਾਂ ਕਰੋੜ, ਪਰ ਨੰਗੇ ਪਏ। ਹਾਂਜੀ, ਅਗਲੀਆਂ ਪੰਕਤੀਆਂ ਸ਼ਬਦ ਦੀਆਂ।
ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਉ ਹੁਲਾ। ਦਿਨ ਥੋੜੜੇ ਥਕੇ, ਭਇਆ ਪੁਰਾਣਾ ਚੋਲਾ। ਸਜਣ ਮੇਰੇ ਰੰਗੋਲੇ, ਸਜਣ ਮੇਰੇ ਰੰਗੋਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ।
ਰੰਗ ਮਾਣ ਲੈ, ਰੰਗ ਮਾਣ ਲੈ ਪਿਆਰਿਆ, ਰੰਗ ਮਾਣ। ਉਹਦੇ ਪਿਆਰ ਦਾ ਰੰਗ ਹੋਵੇ, ਨਸ਼ਾ। ਮਾਇਆ ਦੇ ਰੰਗਾਂ ਵਿੱਚ ਤੇ ਬਥੇਰੀ ਦੁਨੀਆ, ਪਰ ਉਹਦੇ ਨਾਲ ਜੁੜ, ਉਹਦੇ ਗੁਣਾਂ ਨਾਲ ਸਾਂਝ ਬਣਾ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੌ ਹੁੱਲਾ। ਇਹਦਾ ਹੁਲਾਰਾ ਥੋੜ੍ਹਾ ਚਿਰ ਦਾ ਹੀ ਹੈ ਜਵਾਨੀ ਦਾ। ਦਿਨ ਥੋੜੜੇ ਥੱਕੇ, ਭਇਆ ਪੁਰਾਣਾ। ਇਹ ਸਰੀਰ ਰੂਪੀ ਚੋਲਾ ਪੁਰਾਣਾ ਹੋ ਰਿਹਾ, ਪੁਰਾਣਾ। ਬਸ ਉਹਦੇ ਨਾਲ ਜੁੜ ਕੇ ਰੰਗ ਮਾਣ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਕਿਵੇਂ ਮਾਣਿਆ ਜਾਂਦਾ ਜੀ ਰੰਗ? ਸਤਿਗੁਰੂ ਦੀ ਸਿੱਖਿਆ ਲੈ, ਫਿਰ ਪਰਮਾਤਮਾ ਨਾਲ ਸਾਂਝ ਬਣਦੀ ਹੈ। ਨਹੀਂ ਤੇ ਇੱਥੋਂ ਤੇ ਫਿੱਕੇ ਆ ਜੀ ਅਸੀਂ। ਇਹ ਜਿਹੜਾ ਅੰਦਰ ਦਾ ਰਸ ਹੈ, ਹੁਣ ਕਹਿੰਦੇ ਤੇ ਹੈ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਕਿੱਥੇ ਹੈ ਜੀ? ਸੱਚਾ ਗਿਆਨ ਤੇ ਹੋਇਆ ਹੀ ਨਹੀਂ ਅਜੇ। ਸਤਿਗੁਰੂ।